ਕਸਟਮਰ ਕਹਿੰਦਾ ਕਿ ਮੈਂ ਇੱਕ ਦਸ ਦੀ ਵੀਹ ਦੇ ਦਾ, ਪਰ ਕਸਟਮਰ ਘੱਟ ਗਿਆ ਤੇ ਕਸਟਮਰ ਜ਼ਿਆਦਾ ਪਿਆ ਮਾਲ ਲੈ ਕੇ ਜਾ ਰਿਹਾ ਉਹ।
ਹੂੰ ਹੂੰ ਜੀ।
ਥੋੜਾ ਸਮਾਨ ਨੂੰ ਜ਼ਿਆਦਾ ਮਾਲ ਲੈਂਦਾ ਉਹ।
ਇਸ ਵੇਲੇ ਚਾਂਦੀ ਦਾ ਤੇ ਸੋਨੇ ਦਾ ਕੀ ਕੀ ਰੇਟ?
ਸੈਲਰੀ ਪਰਸਨ ਹੈਗਾ ਵਾ, ਉਹ ਉਹਨਾਂ ਪਾਕਟ ਉਹਦੇ ਨਹੀਂ ਅਲਾਉ ਕਰਦੀ, ਕਿਉਂਕਿ ਉਹਦੀ ਤਨਖਾਹ ਹੀ ਵਿਚਾਰੇ ਤੀਹ ਚਾਲੀ ਹਜ਼ਾਰ ਤਨਖਾਹ ਤੋਂ ਚੁੱਕ ਕੀ ਲਏਗਾ? ਤੇ ਉਹ ਝਾੜੂ ਖਰੀਦ ਕੇ ਜਾਂ ਫਿਰ ਬਰਤਨ ਖਰੀਦ ਕੇ ਧਨਤੇਰਸ ਦੇ ਜਿਹੜੇ ਸ਼ਗਨ ਆ ਉਹ ਮਨਾਉਂਦੇ ਵੀ ਲੋਕੀ।
ਉਹ ਬਹਾਰਾਂ ਆਣਗੀਆਂ ਜਿਹੜੀਆਂ ਬਹਾਰਾਂ ਪਹਿਲੇ ਆਉਂਦੀਆਂ ਸੀ ਗ੍ਰਾਹਕਾਂ ਦੀਆਂ?
ਗੋਲਡ। ਨਹੀਂ ਸਰ, ਹੁਣ ਨਹੀਂ।
ਕੀ ਕਹਿੰਦਾ ਗ੍ਰਾਹਕ ਆ ਕੇ?
ਪਰਚੇਜ਼ ਪਰਚੇਜ਼ਿੰਗ ਪਾਵਰ ਬਹੁਤ ਘੱਟ ਗਈ।
ਸੋਨੇ ਦਾ ਰੇਟ ਅਸਮਾਨੀ ਚੜ੍ਹਦਾ ਜਾ ਰਿਹਾ, ਹਾਲਾਂਕਿ ਚਾਂਦੀ ਦੇ ਰੇਟ ਵਿੱਚ ਥੋੜੀ ਕਟੌਤੀ ਜ਼ਰੂਰ ਹੋਈ ਹੈ, ਘੱਟ ਹੋਇਆ ਰੇਟ, ਪਰ ਕਿਤੇ ਨਾ ਕਿਤੇ ਮੁਸ਼ਕਲ ਬਣੀ
ਥੋੜਾ ਜਿਹਾ ਹੋਇਆ ਜੀ, ਪਰ ਕਸਟਮਰ ਦੀ ਜੇਬ ਅਫੋਰਡ ਨਹੀਂ ਕਰ ਪਾ ਰਹੀ।
ਜੀ।
ਕੱਲ ਦੀ ਜਿਹੜੀ ਧਨਤੇਰਸ ਅਸੀਂ ਦੇਖੀ ਹੈ, ਅੱਗੇ ਦੀ ਦੀਵਾਲੀਆਂ ਨਾਲੋਂ ਬਹੁਤ ਮੰਦੀ ਗਈ। ਇੱਥੇ ਤੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ।
ਹੁਣ ਤਾਂ
ਤੁਸੀਂ ਸਾਡਾ ਬਾਜ਼ਾਰ ਦੇਖੋ ਅੱਜ, ਤੁਸੀਂ ਸਾਰਾ ਖਾਲੀ ਪਿਆ।
ਖਾਲੀ ਪਿਆ। ਇੱਕ ਵਾਰ ਸਿਰ ਚੜ੍ਹ ਕੇ ਬੋਲਦੀ ਪਈ ਹੈ। ਇਸ ਵੇਲੇ ਸੋਨੇ ਦੀ ਕੀਮਤ ਅਸਮਾਨੀ ਛੂੰਹਦੀ ਪਈ ਹੈ। ਜੇਕਰ ਸੋਨੇ ਦੀ ਕੀਮਤ ਦੀ ਗੱਲ ਕੀਤੀ ਜਾਵੇ ਤਾਂ ਇੱਕ ਲੱਖ ਤੀਹ ਹਜ਼ਾਰ ਰੁਪਏ ਤੋਲੇ ਦਾ ਰੇਟ ਹੈ ਇਸ ਵਕਤ, ਤੇ ਚਾਂਦੀ ਦੀ ਗੱਲ ਕਰੀਏ ਤਾਂ ਚਾਂਦੀ ਦੇ ਰੇਟਾਂ ਵਿੱਚ ਥੋੜੀ ਜਿਹੀ ਕਟੌਤੀ ਜ਼ਰੂਰ ਹੋਈ ਆ। ਇਸ ਲਈ ਅਸੀਂ ਅੰਮ੍ਰਿਤਸਰ ਦੇ ਗੁਰੂ ਬਾਜ਼ਾਰ ਦੇ ਵਿੱਚ ਮੌਜੂਦ ਆ, ਜਿੱਥੇ ਅਸੀਂ ਕਹਿ ਸਕਦੇ ਕਿ ਜਦੋਂ ਆਮ ਦਿਨਾਂ ਵਿੱਚ ਅਸੀਂ ਆਉਂਦੇ ਸੀ ਤਾਂ ਵੱਡੀ ਗਿਣਤੀ ਵਿੱਚ ਲੋਕ ਇੱਥੇ ਮੌਜੂਦ ਹੁੰਦੇ ਸੀ ਜਿਹੜੇ ਖਰੀਦਾ ਖਰੀਦੀ ਕਰਦੇ ਹੁੰਦੇ ਸੀ। ਇਸ ਵੇਲੇ ਸਿਰਫ ਟ੍ਰੈਫਿਕ ਹੀ ਨਜ਼ਰ ਆਉਂਦੀ ਪਈ ਆ, ਲੋਕ ਜਿਹੜੇ ਖਰੀਦਾ ਖਰੀਦੀ ਵਾਲੇ ਉਹ ਨਜ਼ਰ ਨਹੀਂ ਆਉਂਦੇ, ਦੁਕਾਨਦਾਰ ਬਿਲਕੁਲ ਵਿਹਲੇ ਪਏ ਨੇ। ਤਾਂ ਇਹ ਇਹ ਕਿਤੇ ਨਾ ਕਿਤੇ ਤਸਵੀਰ ਦਿਖਾਉਂਦੀ ਹੈ। ਕੁਝ ਦੁਕਾਨਦਾਰਾਂ ਨਾਲ ਅਸੀਂ ਗੱਲਬਾਤ ਕਰਕੇ ਦੇਖਦੇ ਹਾਂ ਕਿ ਇਸ ਵੇਲੇ ਉਜਾੜ ਜ਼ਰੂਰ ਪਈ ਹੈ ਦੁਕਾਨਦਾਰਾਂ ਦੇ ਵਿੱਚ। ਦੁਕਾਨਦਾਰਾਂ ਨੂੰ ਇੰਤਜ਼ਾਰ ਹੈ ਕਿ ਸ਼ਾਇਦ ਕੋਈ ਗ੍ਰਾਹਕ ਆਵੇ, ਸ਼ਾਇਦ ਕੋਈ ਗ੍ਰਾਹਕ ਆਵੇ, ਪਰ ਗ੍ਰਾਹਕ ਕਿਸ ਤਰ੍ਹਾਂ ਆਵੇ? ਰੇਟ ਜਿਹੜੇ ਨੇ ਅਸਮਾਨੀ ਛੂੰਹਦੇ ਪਏ ਨੇ। ਸੋਨੇ ਦਾ ਰੇਟ ਵਧਿਆ ਪਿਆ, ਚਾਂਦੀ ਦੇ ਰੇਟ ਹਲੇ ਥੋੜੀ ਜਿਹੀ ਕਟੌਤੀ ਜ਼ਰੂਰ ਹੋਈ ਹੈ, ਪਰ ਫਿਰ ਵੀ ਰੇਟ ਚਾਂਦੀ ਦਾ ਵੀ ਵੱਧ ਹੀ ਹੈਗਾ। ਦੁਕਾਨਦਾਰ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਮੈਂ ਮਨਿੰਦਰ ਸਿੰਘ ਜੀ, ਮਨਿੰਦਰ ਜਦੋਂ ਬੋਲ ਰਿਹਾ ਮੈਂ।
ਅੱਛਾ, ਕੀ ਕਹਿਣਾ ਚਾਹੁੰਦੇ ਜੀ, ਰੇਟ ਸੋਨੇ ਦੇ ਅਸਮਾਨੀ ਛੂੰਹਦੇ ਪਏ ਨੇ?
ਮਾਨਸੂਨ ਦੇ ਬਾਰੇ ਕਸਟਮਰ ਨਿਕਲ ਰਿਹਾ ਹੈ, ਪੈਸੇ ਲੈ ਕੇ ਆ ਰਿਹਾ ਹੈ, ਚਾਂਦੀ ਦਾ ਲੈ ਕੇ ਆ ਰਿਹਾ।
ਹੂੰ
ਸੇਲ ਠੀਕ ਹੈ, ਸੇਲ ਨੂੰ ਕਮੀ ਕੋਈ ਨਹੀਂ ਆਈ, ਪਰ ਗਾਹਕ ਹੁਣ ਕਿ ਦਸ ਵੀਹ ਚੀਜ਼ ਲੈ ਕੇ ਜਾ ਰਹੇ ਸੋ ਗਾਹਕ ਘੱਟ ਗਿਆ, ਮਤਲਬ ਜਿਹਦੇ ਕੋਲ ਪੈਸੇ ਉਹ ਲੈ ਕੇ ਆ ਰਹੇ ਪੈਸੇ।
ਹੂੰ ਹਾਂ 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 ਘਟ ਗਿਆ ਕਿ ਬਹੁਤ ਜ਼ਿਆਦਾ ਘਟ ਗਿਆ?
ਘੱਟ ਗਿਆ।
ਬਹੁਤ ਜ਼ਿਆਦਾ ਘਟ ਗਿਆ ਸੀ ਕਹਿ ਸਕਦੇ ਹਾਂ ਨਾ, ਕਿਉਂਕਿ ਜਿਸ ਤਰੀਕੇ ਨਾਲ Diwali ਦਾ ਤਿਉਹਾਰ ਹੈ, ਲੋਕ ਵੱਡੀ ਗਿਣਤੀ 'ਚ ਗੁਰੂ ਬਾਜ਼ਾਰ ਵਿੱਚ ਖਾਸ ਕਰਕੇ ਪਹੁੰਚਦੇ ਹੁੰਦੇ ਸੀ ਜਦੋਂ ਪਹਿਲਾਂ ਦੀ ਗੱਲ ਕਰੀਏ ਤੇ।
ਮਤਲਬ ਕਸਟਮਰ ਕਹਿੰਦਾ ਕਿ ਮੈਂ ਇੱਕ ਦਸ ਦੀ ਵੀਹ ਦੇ ਦਾ, ਪਰ ਕਸਟਮਰ ਘੱਟ ਗਿਆ ਤੇ ਕਸਟਮਰ ਜ਼ਿਆਦਾ ਪਿਆ ਮਾਲ ਲੈ ਕੇ ਜਾ ਰਿਹਾ ਉਹ।
ਹੂੰ ਹੂੰ ਜੀ।
ਥੋੜਾ ਸਮਾਨ ਨੂੰ ਜ਼ਿਆਦਾ ਮਾਲ ਲੈਂਦਾ ਉਹ, ਕਸਟਮਰ ਘੱਟ ਗਿਆ ਉਸ ਤਰ੍ਹਾਂ।
ਹੂੰ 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 ਇਸ ਲਈ ਚਾਂਦੀ ਦਾ ਤੇ ਸੋਨੇ ਦਾ ਕੀ ਕੀ ਰੇਟ ਹੈਗਾ?
ਇੱਕ ਲੱਖ ਬਹੱਤਰ ਹਜ਼ਾਰ ਰੁਪਇਆ ਕਿਲੋ ਚਾਂਦੀ ਹੈ, ਤੇਰਾਂ ਕੁ ਹਜ਼ਾਰ ਰੁਪਇਆ ਗ੍ਰਾਮ ਸੋਨੇ ਰੇਟ ਹੈ।
ਜੀ, ਤੇਰਾਂ ਹਜ਼ਾਰ ਰੁਪਏ ਗ੍ਰਾਮ, ਬਹੁਤ ਜ਼ਿਆਦਾ ਰੇਟ ਹੋ ਗਿਆ। ਤਾਂ ਤੇਰਾਂ ਹਜ਼ਾਰ ਰੁਪਏ ਗ੍ਰਾਮ ਸੋਨੇ ਦਾ ਰੇਟ ਹੈ, ਤਾਂ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਕਿਲੋ ਚਾਂਦੀ ਦਾ ਰੇਟ ਹੈ। ਤਾਂ ਚਾਂਦੀ ਜਦੋਂ ਆ ਥੋੜੀ ਕਹਿੰਦੇ ਵੀ ਤੁਸੀਂ ਕਟੌਤੀ ਹੋਈ ਆ, ਘੱਟ ਰੇਟ ਹੋਇਆ, ਪਹਿਲੇ ਕਿੰਨਾ ਸੀ ਰੇਟ?
ਹਾਂਜੀ, ਪਹਿਲੇ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਇਆ ਸੀ,
ਅੱਛਾ, ਵੀਹ ਹਜ਼ਾਰ ਕਦੋਂ ਥੱਲੇ ਆਇਆ?
ਇਹ ਤਿੰਨ ਦਿਨ ਪਹਿਲੇ।
ਤਿੰਨ ਦਿਨ ਪਹਿਲਾਂ ਜਿਹੜਾ ਚਾਂਦੀ ਦਾ ਰੇਟ ਉਹ ਥੱਲੇ ਆਇਆ। ਤਾਂ ਮਿਹਰਬਾਨੀ, ਹੋਰ ਵੀ ਦੁਕਾਨਦਾਰਾਂ ਨਾਲ ਅਸੀਂ ਗੱਲਬਾਤ ਜ਼ਰੂਰ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਇਹ ਇਹ ਜਿਹੜੀ ਤਸਵੀਰ ਹੈ ਉਹ ਸਾਹਮਣੇ ਆਉਂਦੀ ਪਈ ਹੈ। ਕੁਝ ਦੁਕਾਨਦਾਰਾਂ ਨਾਲ ਅਸੀਂ ਗੱਲਬਾਤ ਸਾਂਝੀ ਕਰਕੇ ਦੇਖਦੇ ਹਾਂ। ਇਹ ਕਹਿ ਸਕਦੇ ਹਾਂ ਕਿ ਜਿਸ ਤਰੀਕੇ ਨਾਲ ਰੇਟ ਵੱਧਦੇ ਪਏ ਨੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕਿਸੇ ਧੀ ਪੁੱਤ ਦਾ ਵਿਆਹ ਤਾਂ ਲੋਕਾਂ ਵਾਸਤੇ ਬੜੀ ਵੱਡੀ ਮੁਸ਼ਕਲ ਹੋਏਗੀ। ਤਾਂ ਜੇ ਆਲ ਓਵਰ ਰੇਟਾਂ ਦੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਪੱਚੀ ਜਿਸ ਤਰ੍ਹਾਂ ਅੱਜ ਦਾ ਰੇਟ ਦੱਸਦੇ ਪਏ ਨੇ ਕਿ ਇੱਕ ਲੱਖ ਤੀਹ ਹਜ਼ਾਰ ਰੇਟ ਹੈਗਾ ਇੱਕ ਤੋਲੇ ਦਾ, ਤਾਂ ਚਾਂਦੀ ਦਾ ਰੇਟ ਇੱਕ ਕਿਲੋ ਚਾਂਦੀ ਦਾ ਰੇਟ ਹੈਗਾ ਇੱਕ ਲੱਖ ਤੇ ਪਝੱਤਰ ਹਜ਼ਾਰ। ਜੇ ਅਸੀਂ ਪਿੱਛੇ ਚੱਲ ਜਾਈਏ ਤਾਂ ਪਿੱਛੇ ਦਾ ਰੇਟ ਜਿਹੜਾ ਵਾ ਉਹ ਕਿਤੇ ਨਾ ਕਿਤੇ ਦੱਸਦਾ ਹੈ ਕਿ ਕਿਸ ਤਰੀਕੇ ਨਾਲ ਵਾਧਾ ਹੁੰਦਾ ਪਿਆ। ਦੋ ਹਜ਼ਾਰ ਚੌਵੀ ਦੇ ਵਿੱਚ ਦਸ ਗ੍ਰਾਮ ਸੋਨੇ ਦਾ ਰੇਟ, ਯਾਨੀ ਕਿ ਇੱਕ ਤੋਲੇ ਸੋਨੇ ਦਾ ਰੇਟ ਸੀ ਤਿਹੱਤਰ ਹਜ਼ਾਰ ਅੱਠ ਸੌ ਪੰਦਰਾਂ ਰੁਪਏ। ਦੋ ਹਜ਼ਾਰ ਬਾਈ ਦੀ ਗੱਲ ਕਰ ਲੈਂਦੇ ਹਾਂ, ਪਿੱਛੇ ਚੱਲ ਜਾਂਦੇ ਹੋਰ। ਦੋ ਹਜ਼ਾਰ ਬਾਈ ਦੇ ਵਿੱਚ ਦਸ ਗ੍ਰਾਮ ਸੋਨੇ ਦਾ ਰੇਟ ਸੀ ਉਣਾਹਠ ਹਜ਼ਾਰ ਤਿੰਨ ਸੌ ਰੁਪਏ, ਯਾਨੀ ਕਿ ਇੱਕਦਮ ਹੀ ਜੰਪ ਮਾਰੀ ਆ, ਸੱਠ ਹਜ਼ਾਰ ਤੋਂ ਸਿੱਧਾ ਤਿਹੱਤਰ ਹਜ਼ਾਰ ਹੋ ਗਿਆ। ਉਸ ਤੋਂ ਪਹਿਲਾਂ ਦੋ ਹਜ਼ਾਰ ਵੀਹ ਦੇ ਵਿੱਚ ਅਠਤਾਲੀ ਹਜ਼ਾਰ ਛੇ ਸੌ ਤੇ ਇਕਵੰਜਾ ਰੁਪਏ ਰੇਟ ਸੀ ਸੋਨੇ ਦਾ, ਅਠਤਾਲੀ ਹਜ਼ਾਰ ਇਕਵੰਜਾ ਰੁਪਏ ਰੇਟ ਸੀ ਦੋ ਹਜ਼ਾਰ ਵੀਹ ਦੇ ਵਿੱਚ। ਦੋ ਹਜ਼ਾਰ ਪੰਦਰਾਂ ਦੀ ਗੱਲ ਕਰ ਲਈਏ ਛੱਬੀ ਹਜ਼ਾਰ ਤਿੰਨ ਸੌ ਤੇ ਤਰਤਾਲੀ ਰੁਪਏ ਰੇਟ ਸੀ, ਯਾਨੀ ਕਿ ਪੰਜਾਂ ਸਾਲਾਂ ਦੇ ਵਿੱਚ ਦੇਖੋ ਛੱਬੀ ਹਜ਼ਾਰ ਤੋਂ ਸਿੱਧਾ ਅਠਤਾਲੀ ਹਜ਼ਾਰ ਤੱਕ ਪਹੁੰਚ ਗਿਆ। ਕਿੰਨੀ ਰਫ਼ਤਾਰ ਦੇ ਨਾਲ ਸੋਨੇ ਨੇ ਰੇਟ ਆਪਣਾ ਚੱਕਿਆ। ਦੋ ਹਜ਼ਾਰ ਦਸ ਦੀ ਗੱਲ ਕਰ ਲੈਂਦੇ ਹਾਂ, ਦੋ ਹਜ਼ਾਰ ਦਸ ਦੇ ਵਿੱਚ ਅਠਾਰਾਂ ਹਜ਼ਾਰ ਪੰਜ ਸੌ ਰੁਪਏ ਰੇਟ ਸੀ। ਤਾਂ ਉਸ ਤੋਂ ਪਹਿਲੇ ਦੀ ਰੇਟ ਦੀ ਗੱਲ ਸੁਣੋਗੇ ਤਾਂ ਹੈਰਾਨ ਹੋ ਜਾਓਗੇ, ਦੋ ਹਜ਼ਾਰ ਪੰਜ ਦੇ ਵਿੱਚ, ਯਾਨੀ ਕਿ ਦੋ ਹਜ਼ਾਰ ਪੰਜ ਦੇ ਵਿੱਚ ਸੱਤ ਹਜ਼ਾਰ ਰੁਪਇਆ ਤੋਲੇ ਦਾ ਰੇਟ ਸੀ। ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਦਸ ਤੱਕ, ਦੋ ਹਜ਼ਾਰ ਪੰਜ ਦੇ ਵਿੱਚ ਸੱਤ ਹਜ਼ਾਰ ਸੀ ਤੇ ਦੋ ਹਜ਼ਾਰ ਦਸ ਦੇ ਵਿੱਚ ਅਠਾਰਾਂ ਹਜ਼ਾਰ ਪੰਜ ਸੌ। ਦੇਖੋ ਕਿਸ ਤਰੀਕੇ ਨਾਲ, ਕਿੰਨੀ ਰਫ਼ਤਾਰ ਦੇ ਨਾਲ ਰੇਟ ਜਿਹੜੇ ਨੇ ਉਹ ਵਧਦੇ ਪਏ ਸੀ। ਦੋ ਹਜ਼ਾਰ ਸੰਨ ਦੀ ਗੱਲ ਕਰ ਲੈਂਦੇ, ਦੋ ਹਜ਼ਾਰ ਸੰਨ ਦੇ ਵਿੱਚ ਚੁਤਾਲੀ ਸੌ ਰੁਪਇਆ ਤੋਲੇ ਦਾ ਰੇਟ ਸੀ ਸੋਨੇ ਦਾ, ਯਾਨੀ ਕਿ ਸੋਨੇ ਦਾ ਰੇਟ ਵੱਧਦਾ ਜ਼ਿਆਦਾ ਛਲਾਂਗ ਲਗਾ ਕੇ ਹੈ, ਲਗਾਤਾਰ ਵੱਧਦਾ ਹੈ ਸੋਨੇ ਦਾ ਰੇਟ ਤੇ ਘੱਟ ਘੱਟ ਹੁੰਦਾ। ਜੇਕਰ ਅਸੀਂ ਲੰਬੀ ਰੇਸ ਲਗਾਈਏ ਤਾਂ ਸੋਨਾ ਲਗਾਤਾਰ ਵੱਧਦਾ ਪਿਆ। ਲੋਕਾਂ ਵਾਸਤੇ ਮੁਸ਼ਕਲ ਜ਼ਰੂਰ ਬਣੀ ਹੋਈ ਹੈ ਕਿ ਕਿਸ ਤਰੀਕੇ ਦੇ ਨਾਲ ਅਸੀਂ ਸੋਨੇ ਦੇ ਰੇਟ ਨੂੰ ਜਿਹੜੇ ਵਾਧਾ ਪਿਆ, ਜਿਹੜਾ ਅਸਮਾਨੀ ਚੜ੍ਹਦਾ ਪਿਆ, ਉਹਨੂੰ ਕਿਸ ਤਰ੍ਹਾਂ ਆਪਾਂ ਰੋਕੀਏ ਜਿਹਦੇ ਨਾਲ ਗ੍ਰਾਹਕ ਆਵੇ। Diwali ਦਾ ਤਿਉਹਾਰ ਹੈ ਤਾਂ Diwali ਦੇ ਤਿਉਹਾਰ ਨੂੰ ਇਹ ਬਾਜ਼ਾਰਾਂ ਵਿੱਚ ਰਸ਼ ਹੁੰਦਾ ਸੀ, ਹਰ ਕੋਈ ਖਰੀਦਾ ਖਰੀਦੀ ਕਰਦਾ, ਪਰ ਅੱਜ ਉਜਾੜ ਪਈ ਹੈ, ਖਾਲੀ ਪਈ ਹੈ ਦੁਕਾਨ।
ਦੇਖੋ ਜੀ, ਮੈਂ ਪਹਿਲੇ ਤੇ ਡੇਲੀ ਪੋਸਟ ਵਾਲਿਆਂ ਦਾ ਪੰਜਾਬ ਬਹੁਤ ਧੰਨਵਾਦ ਕਰਦਾ ਵਾ ਜਿਹੜੇ ਇਹ ਗੱਲ ਨੂੰ ਉਜਾਗਰ ਕਰਨਾ ਚਾਹੁੰਦੇ ਪਏ ਨੇ। ਤੇ ਮੇਰਾ ਨਾਮ ਅੰਕਿਤ ਸੂਰੀ ਹੈ, ਅਸ਼ੋਕਾ ਜਵੈਲਰ ਦਾ ਓਨਰ ਆ ਗੁਰੂ ਬਾਜ਼ਾਰ ਤੋਂ।
ਜੀ ਜੀ
ਦੇਖੋ, ਮਹਿੰਗਾਈ ਇੰਨੀ ਹੋ ਗਈ ਹੈ, ਸਰਕਾਰ ਨੇ ਇੰਨੇ ਦਾਮ ਵਧਾ ਦਿੱਤੇ ਨੇ ਸੋਨੇ ਤੇ ਚਾਂਦੀ ਦੇ, ਲੋਕਾਂ ਦੇ ਵੱਸੋਂ ਬਾਹਰ ਹੋ ਗਈ ਗੱਲ।
ਹੂੰ ਹੂੰ ਬਿਲਕੁਲ ਬਿਲਕੁਲ
ਲੋਕੀ ਹੁਣ ਧਨਤੇਰਸ ਤੇ ਭਾਂਡੇ ਲੈ ਕੇ ਤੇ ਗੁਜ਼ਾਰਾ ਕਰਦੇ ਨੇ, ਸ਼ਗਨ ਕਰਦੇ ਨੇ, ਤੇ ਸੋਨੇ ਚਾਂਦੀ ਵੱਲ ਇੰਨਾ ਵਧਾ ਨਹੀਂ ਕਰ ਰਹੇ ਕਿਉਂਕਿ ਲੋਕਾਂ ਦੀ ਪਾਕਟ ਅਲਾਓ ਹੀ ਨਹੀਂ ਕਰਦੀ ਪਈ।
ਹੂੰ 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 ਬਿਲਕੁਲ, ਮੈਂ ਹੈਰਾਨ ਵਾਂ। ਮੈਂ ਰੇਟ ਦੀ ਗੱਲ ਕਰਦਾ ਪਿਆ ਸੀ, ਦੋ ਹਜ਼ਾਰ ਸੰਨ ਦੇ ਵਿੱਚ ਦਸ ਗ੍ਰਾਮ ਸੋਨੇ ਦਾ ਚੁਤਾਲੀ ਸੌ ਰੁਪਏ ਰੇਟ ਸੀ। ਅੱਜ ਅਸੀਂ ਦੋ ਹਜ਼ਾਰ ਪੱਚੀ ਦੀ ਗੱਲ ਕਰਦੇ, ਯਾਨੀ ਕਿ ਪੱਚੀ ਸਾਲ ਦੇ ਵਿੱਚ ਰੇਟ ਜਿਹੜਾ ਵਾ ਇੱਕ ਲੱਖ ਤੇ ਬੱਤੀ ਹਜ਼ਾਰ ਕਰੀਬ ਅਸੀਂ ਕਹਿ ਸਕਦੇ ਤੀਹ ਹਜ਼ਾਰ ਹੋ ਗਿਆ, ਬਹੁਤ ਜ਼ਿਆਦਾ ਹੈ ਨਾ।
ਦੇਖੋ, ਚਾਰ ਗੁਣਾ, ਚਾਰ ਗੁਣਾ ਇਨਵੈਸਟਮੈਂਟ। ਅਗਰ ਹਾਂ, ਅਗਰ ਇਨਵੈਸਟਮੈਂਟ ਪਰਪਸ ਲਈ ਤੁਸੀਂ ਦੇਖਣਾ ਹੋਵੇ ਤੇ ਸੋਨਾ ਬਹੁਤ ਹੀ ਵਧੀਆ ਚੀਜ਼ ਹੈਗੀ ਹੈ, ਧਾਤੂ ਹੈਗੀ ਹੈ, ਜਿਹਨੇ ਤੁਹਾਨੂੰ ਪ੍ਰੋਫਿਟ ਦਵਾਇਆ ਵਾ ਵਿਦਇਨ ਵਿਦਇਨ ਵਨ ਈਅਰ ਦੇ ਵਿੱਚ ਤੁਹਾਨੂੰ ਚਾਰ ਗੁਣਾ ਪ੍ਰੋਫਿਟ ਹੋ ਗਿਆ, ਜਿਹੜੇ ਕੋਈ ਵੀ ਸ਼ੇਅਰ ਮਾਰਕੀਟ ਦੇ ਵਿੱਚ ਨਾ ਤੁਹਾਨੂੰ ਪ੍ਰੋਫਿਟ ਵੇਖਣ ਨੂੰ ਨਹੀਂ ਮਿਲੇਗਾ।
ਜੀ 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 ਹੂੰ ਜੀ।
ਮੈਂ ਅੱਜ ਵੀ ਲੋਕਾਂ ਨੂੰ ਕਹਾਂਗਾ ਕਿ ਜ਼ਿਆਦਾ ਜ਼ਿਆਦਾ ਇਨਵੈਸਟ ਸੋਨੇ ਤੇ ਚਾਂਦੀ 'ਚ ਕਰੋ, ਸੋ that ਤੁਹਾਨੂੰ ਮੁਨਾਫਾ ਵੱਧ ਤੋਂ ਵੱਧ ਹੋਵੇ।
ਆ ਆਉਣ ਵਾਲੇ ਸਮੇਂ 'ਚ ਹੋਰ ਰੇਟ ਵਧਣਾ ਵਾ, ਪਰ ਸਵਾਲ ਤੇ ਇੱਥੇ ਇਹ ਖੜਾ ਹੁੰਦਾ ਪਿਆ ਕਿ ਖਰੀਦੀਏ ਕਿਸ ਤਰ੍ਹਾਂ, ਰੇਟ ਹੀ ਬਹੁਤ ਵੱਧ ਗਿਆ ਹੈ ਨਾ।
ਬਿਲਕੁਲ ਜੀ, ਬਿਲਕੁਲ। ਲੋਕਾਂ ਦੀ ਪਾਵਰ ਨਹੀਂ ਹੈਗੀ। ਲੋਕੀ ਜਿਹੜਾ ਸੈਲਰੀ ਪਰਸਨ ਹੈਗਾ ਵਾ, ਉਹ ਉਹਨਾਂ ਪਾਕਟ ਉਹਦੇ ਨਹੀਂ ਅਲਾਓ ਕਰਦੀ, ਕਿਉਂਕਿ ਉਹਦੀ ਤਨਖਾਹ ਹੀ ਵਿਚਾਰੇ ਤੀਹ ਚਾਲੀ ਹਜ਼ਾਰ ਤਨਖਾਹ ਤੋਂ ਚੋਂ ਕੀ ਲਏਗਾ? ਤੇ ਉਹ ਝਾੜੂ ਖਰੀਦ ਕੇ ਜਾਂ ਫਿਰ ਬਰਤਨ ਖਰੀਦ ਕੇ ਧਨਤੇਰਸ ਦੇ ਜਿਹੜੇ ਸ਼ਗਨ ਆ ਉਹ ਮਨਾਉਂਦੇ ਵੀ ਲੋਕੀ।
ਬਿਲਕੁਲ। ਵਿਆਹ ਵਿਆਹ ਸ਼ਾਦੀਆਂ ਤੇ ਮੁਸ਼ਕਲ ਹੀ ਹੈ ਸੋਨਾ ਪਰ ਲੱਦਿਆ ਜਾਵੇ ਹਨਾ ਬੱਚਿਆਂ ਨੂੰ।
ਬਿਲਕੁਲ ਜੀ। ਜਿਹੜੀ ਕੁੜੀਆਂ ਦੇ ਵਿਆਹ ਨੇ, ਕੁੜੀਆਂ ਦੇ ਵਿਆਹ ਦੇ ਵਿੱਚ ਵੇਖੋ, ਇੱਕ ਕੁੜੀ ਦਾ ਬਾਪ ਮਤਲਬ ਕੀ ਚੀਜ਼ ਲੈ ਕੀ ਪਾਏਗਾ? ਉਹ ਹੁਣ ਉਹ ਹੁਣ ਬਸ ਇੱਕ ਪੈਸੇ ਨਾਲ ਹੀ ਸ਼ਗਨ ਪੂਰਾ ਕਰਦੇ ਨੇ ਤੇ ਸੋਨੇ ਚਾਂਦੀ ਦੇ ਜੇਵਰਾਤ ਤੇ ਵੱਧ ਤੋਂ ਵੱਧ ਬਸ।
ਕੀ ਪਾਏਗਾ? ਬਿਲਕੁਲ। ਜ਼ਿਆਦਾ ਜ਼ਿਆਦਾ ਮੁੰਦਰੀ ਪਾ ਦੇਗਾ ਕੋਈ। ਹਾਂ, ਬਿਲਕੁਲ ਸਹੀ ਗੱਲ ਵੀਰ ਹੋਣੇ ਕਹਿ ਰਹੇ ਨੇ, ਤਾਂ ਅਸੀਂ ਵੀ ਅਪੀਲ ਕਰਦੇ ਕਿ ਸਰਕਾਰ ਇਸ ਪਾਸੇ ਧਿਆਨ ਦੇਵੇ, ਕਿਉਂਕਿ ਸੁਨਿਆਰੇ ਦਾ ਕੰਮ ਕਹਿਣ ਦੇ ਵਿੱਚ ਹੀ ਲੱਗਦਾ ਪਿਆ ਕਿ ਬਹੁਤ ਸ਼ਾਹੂਕਾਰ ਕੰਮ ਹੈ, ਪਰ ਇਸ ਵੇਲੇ ਸੁਨਿਆਰਿਆਂ ਦੇ ਹਾਲਾਤ ਵੀ ਕਿਤੇ ਨਾ ਕਿਤੇ ਖਰਾਬ ਜ਼ਰੂਰ ਨਜ਼ਰ ਆਉਂਦੇ ਪਏ ਨੇ।
ਬਿਲਕੁਲ।
ਫਿਲਹਾਲ ਦੀ ਘੜੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ ਅੰਮ੍ਰਿਤਸਰ ਦੇ ਗੁਰੂ ਬਾਜ਼ਾਰ ਦੀ। ਗੁਰੂ ਬਾਜ਼ਾਰ ਜਿੱਥੇ ਅਸ਼ੋਕਾ ਜੂਲਰ ਹੈ, ਹੋਰ ਵੀ ਜੂਲਰਸ ਜਿਹੜੇ ਇੱਥੇ ਮੌਜੂਦ ਨੇ, ਤੇ ਗੁਰੂ ਬਾਜ਼ਾਰ ਦੇ ਵਿੱਚ ਲਹਿਰਾਂ ਬਹਿਰਾਂ ਹੁੰਦੀਆਂ ਸੀ ਜਦੋਂ Diwali ਦਾ ਤਿਉਹਾਰ ਆਉਂਦਾ ਸੀ, ਧਨਤੇਰਸ ਆਉਂਦਾ ਸੀ, ਖਰੀਦਾ ਖਰੀਦੀ ਸ਼ੁਰੂ ਹੋ ਜਾਂਦੀ ਸੀ, ਪਰ ਇਸ ਵੇਲੇ ਸੁਮਸਾਨ ਪਈ ਹੋਈ ਹੈ। ਬਿਲਕੁਲ ਇਲਾਕਾ ਜਿਹੜਾ ਵਾ ਉਹ ਸ਼ਾਂਤ ਹੋਇਆ ਹੋਇਆ। ਕਦੋਂ ਤੇ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਉਹ ਖਰੀਦਾ ਖਰੀਦੀ ਕਰਨਗੇ, ਇਹ ਸਵਾਲ ਜ਼ਰੂਰ ਖੜੇ ਹੁੰਦੇ ਪਏ ਨੇ। ਤਾਂ ਦੁਕਾਨਦਾਰ ਨੇ ਕੁਝ ਹੋਰ ਵੀ ਖਰੀਦਾ ਖਰੀਦੀ ਜ਼ਰੂਰ ਲੱਗੀ, ਪਰ ਬਹੁਤ ਘੱਟ ਖਰੀਦਾ ਖਰੀਦੀ ਲੱਗੀ ਹੈ। ਕੋਈ ਇੱਕੀ ਦੁੱਕੀ ਗ੍ਰਾਹਕ ਜਿਹੜਾ ਵਾ ਗੁਰੂ ਬਾਜ਼ਾਰ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਇਹ ਉਹ ਗੁਰੂ ਬਾਜ਼ਾਰ ਹੈ ਜਿੱਥੇ ਬਹੁਤ ਸਾਰੇ ਸੂਬਿਆਂ ਦੇ ਵਿੱਚੋਂ ਲੋਕ ਸਮਾਨ, ਸੋਨੇ ਦਾ ਸਮਾਨ, ਚਾਂਦੀ ਦਾ ਸਮਾਨ ਖਰੀਦਣ ਵਾਸਤੇ ਪਹੁੰਚਦੇ ਨੇ, ਪਰ ਅੱਜ Diwali ਦੇ ਤਿਉਹਾਰ ਦੇ ਉੱਤੇ ਵੀ ਮੰਦੇ ਲੱਗੇ ਨੇ। ਵੀਰ ਜੀ ਸਾਡੇ ਨਾਲ ਮੌਜੂਦ ਹੈ। ਵੀਰ ਜੀ, ਕੀ ਨਾਮ ਤੁਹਾਡਾ?
ਪੰਕਜ।
ਪੰਕਜ ਜੀ, ਸੋਨੇ ਦਾ ਰੇਟ ਅਸਮਾਨੀ ਛੂੰਹਦਾ ਪਿਆ। ਕੋਈ ਸਮਾਂ ਸੀ ਕਿ ਤਿੰਨ ਸੌ ਸਾਢੇ ਤਿੰਨ ਸੌ ਰੁਪਏ ਗ੍ਰਾਮ ਸੀ, ਤੇ ਅੱਜ ਸਮਾਂ ਵਾ ਕਿ ਦਸ ਹਜ਼ਾਰ ਤੇ ਕਿੰਨੇ ਕੁ ਰੁਪਏ ਗ੍ਰਾਮ ਹੋ ਗਿਆ, ਤੇਰਾਂ ਹਜ਼ਾਰ ਰੁਪਏ ਗ੍ਰਾਮ ਹੋ ਗਿਆ ਜੀ।
ਬਿਲ ਬਿਲਕੁਲ ਤੇਰਾਂ ਹਜ਼ਾਰ ਤਿੰਨ ਸੌ ਰੁਪਏ ਗ੍ਰਾਮ ਇਸ ਟਾਈਮ ਸੋਨੇ ਦਾ ਭਾਅ ਹੈ, ਜਿਹੜਾ ਧਨਤੇਰਸ ਤੋਂ ਇੱਕ ਦਿਨ ਪਹਿਲਾਂ ਤੇਰਾਂ ਹਜ਼ਾਰ ਛੇ ਸੌ ਵੀ ਹੋ ਗਿਆ ਸੀ।
ਹਾਂ ਜੀ। ਹੂੰ ਹੁਣ ਘਟਿਆ ਵਾ, ਪਰ
ਹੂੰ ਥੋੜੀ ਜਿਹੀ ਬ੍ਰੇਕ ਲੱਗੀ ਹੈ, ਉਸ ਤਰ੍ਹਾਂ ਤਾਂ ਲਗਾਤਾਰ ਨਾਨ ਸਟਾਪ ਵੱਧ ਰਿਹਾ ਸੀ ਗੋਲਡ ਦਾ।
ਉਹ ਬਹਾਰਾਂ ਆਣਗੀਆਂ ਜਿਹੜੀਆਂ ਬਹਾਰਾਂ ਪਹਿਲੇ ਆਉਂਦੀਆਂ ਸੀ ਗ੍ਰਾਹਕਾਂ ਦੀਆਂ।
ਨਹੀਂ ਸਰ, ਹੁਣ ਨਹੀਂ।
ਕੀ ਕਹਿੰਦਾ ਗ੍ਰਾਹਕ ਆ ਕੇ?
ਪਰਚੇਜ਼ ਪਰਚੇਜ਼ਿੰਗ ਪਾਵਰ ਬਹੁਤ ਘਟ ਗਈ ਹੈ। ਅੱਜ ਇੱਕ ਤੁਸੀਂ ਦਸ ਗ੍ਰਾਮ ਦੀ ਚੇਨ ਲੈਣੀ ਹੋਵੇ, ਉਹ ਇੱਕ ਲੱਖ ਛੱਤੀ ਹਜ਼ਾਰ, ਇੱਕ ਲੱਖ ਪੈਂਤੀ ਹਜ਼ਾਰ ਦੇ ਕੋਲ ਪਹੁੰਚ ਗਈ ਹੈ।
ਹਾਂ ਹਾਂ, ਦਸ ਗ੍ਰਾਮ ਦੀ ਚੈਨ ਲੈਣੀ ਬਹੁਤ ਔਖੀ ਹੈ, ਬਾਕੀ ਦੀ ਗੱਲ ਹੀ ਛੱਡੋ।
ਹੂੰ ਹੂੰ ਹਾਂ, ਤੇ ਕਸਟਮਰ ਵੀ ਕਹਿੰਦਾ ਅਸੀਂ ਲੈ ਕੇ ਲੋਕਰ ਤੱਕ ਨਹੀਂ ਰੱਖਣਾ, ਪਾਉਣ ਦਾ ਉਹ ਕਹਿੰਦੇ ਸਾਨੂੰ ਡਰ ਲੱਗਣ ਲੱਗ ਪਿਆ ਵਾ।
ਹਾਂ ਹਾਂ, ਪਾ ਪਾ ਵੀ ਲੈਂਦਾ ਤੇ ਉਹ ਵੀ ਖਤਰਾ ਹੀ ਹੈ, ਜਾਨ ਨਾ ਚੱਲ ਜਾਏ ਕਿਤੇ।
ਉਹ ਵੀ ਖਤਰਾ ਹੀ ਆ। ਬਿਲਕੁਲ ਬਿਲਕੁਲ ਬਿਲਕੁਲ।
ਉਮੀਦ ਹੈ ਕਿ ਰੇਟ ਥੱਲੇ ਆਏਗਾ? ਉਮੀਦ ਹੈ ਜਦੋਂ ਵੀ ਵਧੀਆ ਥੱਲੇ ਨਹੀਂ ਆਇਆ, ਸੌ ਪਰਸੈਂਟ ਗਿਆ ਤੇ ਦਸ ਪਰਸੈਂਟ ਆਇਆ,
ਹਾਲੇ ਤਾਂ ਨਹੀਂ ਲੱਗਦੀ ਕੋਈ, ਮਤਲਬ ਨਹੀਂ ਆਇਆ। ਪਿਛਲੇ ਪੱਚੀ ਸਾਲ ਤੋਂ ਤਾਂ ਨਾਨ ਸਟਾਪ ਹੀ ਚੱਲ ਰਿਹਾ ਨਾ।
ਨੌਨ ਸਟਾਪ ਚੱਲੀ ਜਾਂਦਾ।
ਦੋ ਹਜ਼ਾਰ ਸੰਨ ਦੇ ਵਿੱਚ ਇਹਦਾ ਚਾਰ ਸੌ ਰੁਪਏ ਭਾਅ ਸੀ ਗੋਲਡ ਦਾ, ਜਿਹੜਾ ਅੱਜ ਦੇਖੋ ਗ੍ਰਾਮ ਦਾ ਚਾਰ ਸੌ ਸੀ, ਅੱਜ ਤੇਰਾਂ ਹਜ਼ਾਰ ਪੰਜ ਸੌ ਭਾਅ ਹੋ ਗਿਆ।
ਹੂੰ ਜੀ ਜੀ ਬਿਲਕੁਲ ਬਿਲਕੁਲ। ਕਿੱਥੇ ਛਲਾਂਗ ਲਗਾਈ ਹੈ ਸੋਨੇ ਦੇ।
पिछली Diwali इक्यासी सौ थी, पिछली Diwali इक्यासी सौ रुपये भाव था सोने का, तो देखो कितना पाँच हजार रुपये ग्राम बढ़ गया, पचवंजा सौ रुपये ग्राम।
ਹਾਂਜੀ, हाँ हाँ बिल्कुल बिल्कुल। क्या करेंगे, काम कैसे किया जाए?
काम होते ही नहीं, काम है नहीं, वेले बैठे।
हैं, क्या करें।
ਸਹੀ ਗੱਲ ਆ, ਸਹੀ ਗੱਲ ਹੈ ਬਿਲਕੁਲ। ਹੋਰ ਵੀ ਗੁਰੂ ਬਾਜ਼ਾਰ 'ਚ ਬਹੁਤ ਸਾਰੀਆਂ ਦੁਕਾਨਾਂ ਨੇ ਜਿਨ੍ਹਾਂ ਨੂੰ ਇੰਤਜ਼ਾਰ ਰਹਿੰਦਾ ਸੀ ਦਿਵਾ- Diwali ਦੇ ਤਿਉਹਾਰ ਦਾ ਕਿ Diwali ਦਾ ਤਿਉਹਾਰ ਆਏਗਾ, ਧਨਤੇਰਸ ਆਏਗਾ ਤਾਂ ਅਸੀਂ ਖਰੀਦਾ ਖਰੀਦੀ ਲੋਕ ਗ੍ਰਾਹਕ ਜਿਹੜੇ ਵੱਧ ਕਰਨਗੇ ਤਾਂ ਸਾਡੀ ਵੀ ਦੁਕਾਨਦਾਰੀ ਪੂਰੀ ਚੱਲੇਗੀ। ਪਰ ਇਸ ਵਾਰ ਸਾਰੇ ਪਾਸੇ ਕਿਤੇ ਨਾ ਕਿਤੇ ਉਜਾੜ ਪਈ ਹੈ, ਦੁਕਾਨਾਂ ਦੇ ਵਿੱਚ ਉਜਾੜ ਪਈ ਹੈ। ਹਰ ਕੋਈ ਕਿਤੇ ਕਿਤੇ ਇੰਤਜ਼ਾਰ ਕਰਦਾ ਪਿਆ ਕਿ ਕਦੋਂ ਰੇਟ ਵਧੇਗਾ, ਤਾਂ ਆਖਿਰਕਾਰ ਕਦੋਂ ਰਾਹਤ ਮਿਲੇਗੀ, ਕਦੋਂ ਅ, ਲੋਕ ਜਿਹੜੇ ਆਪਣੇ ਧੀਆ ਪੁੱਤਾਂ ਜੇ ਵਿਆਹ ਕਰਨਗੇ ਤਾਂ ਸੋਨਾ ਪਾ ਸਕਣਗੇ ਆਉਣ ਵਾਲੇ ਸਮੇਂ 'ਚ ਕਿ ਨਹੀਂ ਪਾ ਸਕਣਗੇ, ਇਹ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਹੁੰਦੇ ਪਏ। ਹੋਰ ਵੀ ਦੁਕਾਨਦਾਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਸਾਂਝੀ ਕਰਦੇ ਹਾਂ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਤੁਹਾਡਾ?
ਹਿਮਾਂਸ਼ੂ ਨਾਮ ਹੈ ਜੀ ਮੇਰਾ।
ਹਿਮਾਂਸ਼ੂ ਜੀ, ਕੀ ਕਹਿਣਾ ਚਾਹੁੰਦੇ ਜੀ? ਸੋਨੇ ਦਾ ਰੇਟ ਅਸਮਾਨੀ ਚੜ੍ਹਦਾ ਜਾ ਰਿਹਾ, ਹਾਲਾਂਕਿ ਚਾਂਦੀ ਦੇ ਰੇਟ ਵਿੱਚ ਥੋੜੀ ਕਟੌਤੀ ਜ਼ਰੂਰ ਹੋਈ ਹੈ, ਘੱਟ ਹੋਇਆ ਰੇਟ, ਪਰ ਕਿਤੇ ਨਾ ਕਿਤੇ ਮੁਸ਼ਕਲ ਬਣੀ ਹੈ।
ਥੋੜਾ ਜਿਹਾ ਹੋਇਆ ਜੀ, ਪਰ ਕਸਟਮਰ ਦੀ ਜੇਬ ਅਫੋਰਡ ਨਹੀਂ ਕਰ ਪਾ ਰਹੀ।
ਜੀ।
ਕੱਲ੍ਹ ਦੀ ਜਿਹੜੀ ਧਨਤੇਰਸ ਅਸੀਂ ਦੇਖੀ ਹੈ, ਅੱਗੇ ਦੀ ਦੀਵਾਲੀਆਂ ਨਾਲੋਂ ਬਹੁਤ ਮੰਦੀ ਗਈ ਹੈ।
ਹੂੰ ਹੂੰ ਧਨਤੇਰਸ ਦੇ ਨਹੀਂ ਤੇ ਗੁਰੂ ਬਾਜ਼ਾਰ ਤੇ ਖਾਸ ਸੀ ਇੱਥੇ ਰੌਣਕਾਂ,
ਇੱਥੇ ਤੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ। ਤੁਸੀਂ ਸਾਡਾ ਬਾਜ਼ਾਰ ਦੇਖੋ ਅੱਜ ਤੁਸੀਂ, ਸਾਰਾ ਖਾਲੀ ਪਿਆ।
ਖਾਲੀ ਪਿਆ। ਹਾਂ ਹਾਂ ਹਾਂ।
ਛੋਟੀ Diwali ਹੈ ਅੱਜ, ਹਨੂੰਮਾਨ ਜੀ ਦਾ ਜਨਮ ਦਿਨ ਵੀ ਹੈ ਅੱਜ, ਪਰ ਅੱਜ ਦੇ ਦਿਨ ਦੇ ਵਿੱਚ ਸਾਡੇ ਗੁਰੂ ਬਾਜ਼ਾਰ ਦੇ ਵਿੱਚ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਹੁੰਦੀ।
ਜੀ। ਲੱਗਦਾ ਉਮੀਦ ਹੈਗੀ ਹੈ ਕਿ ਕੁਝ ਥੱਲੇ ਆਏਗਾ, ਕਿਉਂਕਿ ਵੈਸੇ ਤਾਂ ਜਦੋਂ ਰੇਟ ਵਧਿਆ ਘਟਿਆ ਨਹੀਂ ਹੈ।
ਦੇਖੋ ਜੀ, ਉੱਪਰ ਹੀ ਉੱਪਰ ਹੀ ਜਾਣ ਦੇ ਚਾਂਸ ਹੈਗੇ ਆ ਤੇ ਸੋਨੇ ਦੇ ਵੀ ਤੇ ਚਾਂਦੀ ਦੇ ਵੀ।
ਥੱਲੇ ਨਹੀਂ ਆ ਸਕਦਾ।
ਥੱਲੇ ਦੇ ਬਹੁਤ ਮੁਸ਼ਕਲ ਹੈ ਜੀ ਹੁਣ।
ਲੋਕ ਕਿਤਨਾ ਖਰੀਦਾ ਖਰੀਦੀ ਕਰਨਗੇ? ਲੱਗਦਾ ਖਰੀਦਾ ਖਰੀਦੀ ਕਰਨਗੇ?
ਇਹ ਤੇ ਹੁਣ ਸਾਡੀ ਵੱਡੀਆਂ ਗੌਰਮੈਂਟ ਨੂੰ ਸੋਚਣਾ ਚਾਹੀਦਾ।
ਮੈਨੂੰ ਲੱਗਦਾ ਅ, ਵੀਰ ਜੀ, ਛੋਟੇ ਸੁਨਿਆਰੇ ਕੰਮ ਛੱਡ ਹੀ ਦੇਣਗੇ, ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਮੈਨੂੰ ਲੱਗਦਾ ਪਿਆ ਇਸ ਤਰ੍ਹਾਂ ਹਨਾ
ਸਾਰੇ ਵੱਡੇ ਹੱਥਾਂ 'ਚ ਹੀ ਜਾ ਰਿਹਾ ਜੀ, ਛੋਟੀ ਦੁਕਾਨਦਾਰੀ ਸਾਰੀ ਖਤਮ ਹੋ ਰਹੀ ਹੈ ਹੌਲੀ ਹੌਲੀ।
ਖਤਮ ਹੁੰਦੀ ਪਈ ਹੈ।
ਸਾਰੀ ਛੋਟਾ ਸਰਕਲ ਸਾਰਾ ਖਤਮ ਕਰ ਰਹੀ ਹੈ ਗੌਰਮੈਂਟ, ਜੋ ਸਾਨੂੰ ਲੱਗ ਰਿਹਾ।
ਬਿਲਕੁਲ ਸਹੀ ਗੱਲ ਹੈ। ਇਹ ਦਰਦ ਵਾ ਦੁਕਾਨਦਾਰਾਂ ਦਾ ਕਿ ਵੇਖੋ, ਜੇ ਗ੍ਰਾਹਕ ਹੀ ਨਹੀਂ ਹੋਏਗਾ ਤਾਂ ਅਸੀਂ ਦੁਕਾਨਾਂ ਖੋਲ੍ਹ ਕੇ ਕੀ ਕਰਾਂਗੇ, ਕਿਸ ਤਰੀਕੇ ਨਾਲ ਅਸੀਂ ਦੁਕਾਨਾਂ ਚਲਾਵਾਂਗੇ? ਇਹ ਸਵਾਲ ਜ਼ਰੂਰ ਕਿਤੇ ਨਾ ਕਿਤੇ ਖੜੇ ਹੁੰਦੇ ਪਏ ਨੇ। ਹੋਰ ਵੀ ਕੁਝ ਦੁਕਾਨਦਾਰਾਂ ਨਾਲ ਗੱਲਬਾਤ ਸਾਂਝੀ ਜ਼ਰੂਰ ਕਰਦੇ ਹਾਂ। ਤਾਂ ਗੱਲਬਾਤ ਹੋਰ ਵੀ ਅ, ਸੁਨਾਰ ਸਾਡੇ ਨਾਲ ਮੌਜੂਦ ਨੇ। ਇਤਫਾਕ ਦੀ ਗੱਲ ਇਹ ਨਜ਼ਰ ਆਉਂਦੀ ਪਈ ਹੈ ਕਿ ਦੇਖੋ, ਅਸੀਂ ਜਿਹੜੀ ਵੀ ਦੁਕਾਨ ਤੇ ਜਾਂਦੇ ਪਏ ਹਾਂ, ਵੈਸੇ ਤਾਂ ਸਾਰੀ ਦੁਕਾਨਾਂ ਖਾਲੀ ਨੇ, ਇੱਕੀ ਦੁੱਕੀ ਗ੍ਰਾਹਕ ਜ਼ਰੂਰ ਬੈਠਾ ਵਾ ਕੋਈ ਨਾ ਕੋਈ, ਪਰ ਇਸ ਤਰ੍ਹਾਂ ਦੇ ਦਿਨ ਪਹਿਲੀ ਵਾਰੀ ਦੇਖਦੇ ਪਏ ਕਿ ਧਨਤੇਰਸ ਵੀ ਹੈ, Diwali ਦੇ ਤਿਉਹਾਰ ਦਾ ਇੰਤਜ਼ਾਰ ਬੇਸਬਰੀ ਨਾਲ ਰਹਿੰਦਾ ਸੀ ਕਿ ਉਦੋਂ ਗ੍ਰਾਹਕ ਬਹੁਤ ਆਣੇ ਆ, ਪਰ ਅੱਜ ਗੁਰੂ ਬਾਜ਼ਾਰ ਖਾਲੀ ਪਿਆ ਬਿਲਕੁਲ, ਸਿਰਫ ਟੂ ਵੀਲਰ ਤੇ ਚੱਲਦੇ ਨਜ਼ਰ ਆ ਰਹੇ। ਜੀ, ਨਾਮ ਕੀ ਤੁਹਾਡਾ?
ਮੇਰਾ ਨਾਮ ਜੀ ਸ਼ਿਵਰਾਜ ਸਿੰਘ, ਯੁਵਰਾਜ ਜਵੈਲਰ।
ਕਿਹੜੀ ਜੁਐਲਰ ਤੋਂ ਜੀ? ਕੀ ਕਹਿਣਾ ਚਾਹੁੰਦੇ ਜੀ ਜਿਹੜੀ ਮੈਂ ਸਵਾਲ ਕਰਨ ਕਰਦਾ ਪਿਆ?
ਤੁਹਾਡੀ ਗੱਲ ਸਹੀ ਹੈ ਜੀ, ਸੋਨੇ ਦਾ ਰੇਟ, ਸੋਨੇ ਚਾਂਦੀ ਦਾ ਬਹੁਤ ਅਪ ਹੋ ਗਿਆ।
ਹੂੰ
ਇਹਦੇ ਚਾਂਦੀ ਦਾ ਰੇਟ ਤੇ ਦੋ ਮਹੀਨੇ 'ਚ ਡਬਲ ਹੋ ਗਿਆ ਅਤੇ ਸੋਨੇ ਦਾ ਜਿਹੜਾ ਮਤਲਬ ਕਿ ਸਾਲ 'ਚ ਵੀ ਡਬਲ ਹੋ ਗਿਆ।
ਹਾਂ ਹਾਂ
ਇਹਦੇ ਕਰਕੇ ਗਾਹਕਾਂ ਨੂੰ ਕਾਫੀ ਫਰਕ ਮਤਲਬ ਕਿ ਪੈ ਗਿਆ ਵਾ ਬਹੁਤ।
ਭਾਜੀ, ਸਵਾਲ ਇੱਥੇ ਇਹ ਖੜੇ ਹੁੰਦਾ ਪਿਆ ਕਿ ਰੇਟ ਥੱਲੇ ਆਏਗਾ ਕਿ ਨਹੀਂ ਆਏਗਾ, ਲੋਕ ਵੀ ਜਾਣਨਾ ਚਾਹੁੰਦੇ ਨੇ। ਪਰ ਜੇਕਰ ਅਸੀਂ ਆਪਣਾ ਅ, ਯੋ- ਅ, ਖਬਰਾਂ ਦਾ ਹਿਸਾਬ ਲਾਈਏ, ਜਿੱਥੇ ਵੀ ਆਪਾਂ ਚਲਾਈ ਜੋ ਵੀ ਖਬਰ, ਉਹਦੇ ਵਿੱਚ ਰੇਟ ਵਧਿਆ ਹੀ ਵਧਿਆ, ਵਧਿਆ ਹੀ ਵਧਿਆ ਵਾ, ਕਦੀ ਘਟਿਆ ਨਹੀਂ ਨਜ਼ਰ ਆਇਆ। ਜੇਕਰ ਸੌ ਪਰਸੈਂਟ ਚੜ੍ਹਿਆ, ਆਇਆ ਸਿਰਫ ਦਸ ਪਰਸੈਂਟ ਹੀ ਵਾਪਸ। ਲੱਗਦਾ ਕਿ ਹੁਣ ਵਾਪਸ ਆ ਜਾਏਗਾ?
ਜੇ ਵਾਪਸ ਆ ਵੀ ਜਾਂਦਾ ਹੈ ਜੀ, ਜਿੱਥੇ ਕਈ ਹੱਥ ਲੱਗ ਗਿਆ ਉਹ ਰੇਟ ਸਟੈਂਡ ਹੋ ਗਿਆ।
ਹਾਂ, ਉਹ ਸਟੈਂਡ ਹੋ ਗਿਆ।
ਹਾਂ, ਉੱਥੇ ਇਹਨੇ ਫਿਰ ਵਾਪਸ ਪਹੁੰਚ ਜਾਣਾ ਵਾ। ਜੇ ਮੰਨ ਲਓ ਦੋ ਚਾਰ ਸੌ ਰੁਪਏ ਗ੍ਰਾਮ ਘੱਟ ਵੀ ਜਾਂਦਾ ਤੇ ਜਿਹੜੇ ਹੱਥ ਲੱਗ ਗਿਆ ਵਾ ਉਹ ਫਿਰ ਦੁਬਾਰਾ ਉੱਥੇ ਹੀ ਆਏਗਾ।
ਹੂੰ ਹੂੰ ਹੂੰ। ਅੱਛਾ।
ਹੁਣ ਆਹ ਵੇਖੋ ਨਾ, ਚੌਵੀ ਕੈਰਟ ਗੋਲਡ ਅੱਜ ਕੱਲ੍ਹ ਜਿਹੜਾ ਵਾ ਹੱਥ ਨਹੀਂ ਲੱਗਣ ਡਿਆ ਕੋਈ ਵੀ।
ਹੂੰ ਹੂੰ ਬਿਲਕੁਲ, ਸਾਰਾ ਇਹਦਾ ਹੀ ਕਮਾਲ ਜੇ, ਜਿਹੜਾ ਕਮਾਲ ਆ। ਬਸ ਇਹ ਟੋਟਾ ਲੈਣਾ ਹੋਵੇ ਤੇ ਕਿੰਨੇ ਕੁ ਦਾ ਟੋਟਾ ਜੀ ਆਣਾ?
ਇਹ ਜੀ ਹਾਲੇ ਦੋ ਤੋਲੇ ਦਾ ਟੋਟਾ ਜੇ, ਇਹ ਢਾਈ ਲੱਖ ਦੇ ਲਾਗੇ ਬਣਨ ਡਿਆ।
ਢਾਈ ਲੱਖ ਰੁਪਇਆ। ਜੇਕਰ ਢਾਈ ਲੱਖ ਰੁਪਇਆ ਖਰਚੋਗੇ ਤੇ ਤੁਸੀਂ ਆਪਣੇ ਬੱਚਿਆਂ ਨੂੰ ਸਿਰਫ ਵਿਆਹ ਜੇਕਰ ਹੋਏਗਾ ਕਿਸੇ ਦੇ, ਦੋ- ਦੋ ਤਿੰਨ ਮੁੰਦਰੀਆਂ ਪਾ ਸਕਦੇ ਜੇ, ਉਸ ਤੋਂ ਬਾਅਦ ਕੁਝ ਨਹੀਂ ਕਰ ਸਕਦੇ, ਤਿੰਨ ਮੁੰਦਰੀਆਂ ਵੱਧ ਤੋਂ ਵੱਧ।
ਬਸ ਬਸ ਜੀ, ਲੋਕਾਂ ਦਾ ਬੜਾ ਮੁਸ਼ਕਲ ਹੋਣ ਡਈ ਹੈ ਮਹਿੰਗਾ ਹੋਣ ਕਾਰਨ ਨਾ।
ਹੂੰ,
ਉਹ ਲਾਈਟ ਵੇਟ ਜਵੈਲਰੀ ਚੱਲਣ ਡਈ ਹੁਣ, ਬਹੁਤ ਲਾਈਟ ਵੇਟ। ਸਾਡੇ ਕੋਲ ਨਾ ਵੇਖੋ ਨਾ, ਤਿੰਨ ਸੌ ਮਿਲੀ ਤੋਂ ਵਾਲੀ ਦਾ ਜੋੜਾ ਸਟਾਰਟ ਹੈ, ਜਿਹੜਾ ਕਿ ਪਹਿਲਾਂ ਲੋਕੀ।
ਕੀ ਬਾਤ! ਤਿੰਨ ਸੌ ਮਿਲੀ ਯਾਨੀ ਕਿ ਗ੍ਰਾਮ ਦਾ ਤੀਸਰਾ ਹਿੱਸਾ।
ਹਾਂਜੀ ਹਾਂਜੀ, ਗ੍ਰਾਮ ਦਾ ਤੀਸਰਾ ਹਿੱਸਾ। ਬਹੁਤ ਲਾਈਟ ਵੇਟ ਜਵੈਲਰੀ ਚੱਲ ਪਈ ਹੈ।
ਬਿਲਕੁਲ, ਵੱਡੀ ਗੱਲ ਹੈ ਕਿ ਦੁਕਾਨਦਾਰ ਵੀ ਇਸ ਵੇਲੇ ਪਰੇਸ਼ਾਨ ਹੋ ਚੁੱਕਿਆ ਹੈ ਕਿ ਆਖਿਰਕਾਰ ਕਰਾਂ ਤੇ ਕਰਾਂ ਕੀ। ਜਿਨ੍ਹਾਂ ਜਿਨ੍ਹਾਂ ਨੇ ਕਾਰੋਬਾਰ ਸ਼ੁਰੂ ਕਰਨਾ ਹੈ, ਸੋਨਾ ਖਰੀਦਣਾ ਹੈ, ਮਾਲ ਬਣਵਾਉਣਾ ਹੈ, ਉਹ ਵੀ ਡਰੇ ਪਏ ਨੇ ਕਿ ਸੋਨਾ ਖਰੀਦੀਏ ਜਾਂ ਨਾ ਖਰੀਦੀਏ, ਕਿਉਂਕਿ ਖਰਾ ਸੋਨਾ ਖਰੀਦਿਆ ਜਾਏਗਾ ਤੇ ਫੇਰ ਹੀ ਅਸੀਂ ਕਾਰੀਗਰ ਕੋਲੋਂ ਬਣਵਾ ਸਕਦੇ ਹਾਂ। ਤਾਂ ਡਰਾ ਡਰ ਜਿਹੜਾ ਵਾ ਉਹ ਵਪਾਰੀ ਦੇ ਮਨ ਦੇ ਵਿੱਚ ਵੀ ਹੈ, ਡਰ ਜਿਹੜਾ ਦੁਕਾਨਦਾਰ ਦੇ ਮਨ ਵਿੱਚ ਵੀ ਹੈ, ਤੇ ਇਹੋ ਡਰ ਗ੍ਰਾਹਕ ਦੇ ਮਨ 'ਚ ਹੈ ਕਿ ਜੇਕਰ ਅਸੀਂ ਮਹਿੰਗੀ ਚੀਜ਼ ਖਰੀਦ ਲਾਂਗੇ ਤਾਂ ਕਿਤੇ ਰੇਟ ਥੱਲੇ ਨਾ ਆ ਜਾਵੇ। ਇਸੇ ਚੱਕਰ ਦੇ ਵਿੱਚ ਦੁਕਾਨਾਂ ਬਿਲਕੁਲ ਖਾਲੀ ਪਈਆਂ ਨੇ। ਗੁਰੂ ਬਾਜ਼ਾਰ ਉਹ ਬਾਜ਼ਾਰ ਹੈ ਜਿਹੜੇ ਬਾਜ਼ਾਰ ਦੇ ਵਿੱਚ ਦੇਸ਼ ਭਰ ਤੋਂ ਲੋਕ ਆਉਂਦੇ ਨੇ, ਸਮਾਨ ਬ- ਬਣਵਾਉਂਦੇ ਨੇ ਸੋਨੇ ਦਾ, ਤਾਂ ਇੱਥੋਂ ਲੈ ਕੇ ਜਾਂਦੇ ਨੇ। ਤਾਂ ਇੱਥੋਂ ਤੱਕ ਕਿ ਬਾਹਰ ਦੀਆਂ ਕੰਟਰੀਆਂ ਤੱਕ ਗੁਰੂ ਬਾਜ਼ਾਰ ਤੋਂ ਸਮਾਨ ਜਾਂਦਾ, ਪਰ ਅੱਜ ਗੁਰੂ ਬਾਜ਼ਾਰ ਦੇ ਵਿੱਚ ਹਰ ਦੁਕਾਨ ਖਾਲੀ ਪਈ ਹੈ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post punjabi, ਅੰਮ੍ਰਿਤਸਰ।